ਵੱਡਾ ਮਿਸ਼ਨ ਤਾਂ ਭਾਈ ਸਾਡਾ ਅੱਜ ਦਾ ਆਹੀ ਸੀ, ਪਾਣੀ ਵਾਲਾ ਟੈਂਕ ਖਾਲੀ ਕਰਕੇ ਇਹਨੂੰ ਪਰੇ ਕਰਨਾ। ਆ ਗਿਆ, ਆ ਗਿਆ। ਓਏ ਆ ਗਿਆ, ਆ ਗਿਆ, ਓਏ ਆ ਗਿਆ ਯਾਰ ਮਿਸਤਰੀਆ ਯਾਰ, ਐਂ ਕਿਵੇਂ ਕਰਦਾ ਯਾਰ ਤੂੰ? ਚੈੱਕ ਵੀ ਸੀਮੈਂਟ ਬਰੇਤੀ ਲਿਆਉਣ ਦੀ ਤਿਆਰੀ ਕਰ ਲਈ ਆ ਮਨਪ੍ਰੀਤ ਨੇ। ਤੇ ਅੱਜ ਸੈਂਤ ਆ ਗਈ ਆ ਆਹ ਖੂੰਜੇ 'ਚ ਰੋੜੇ ਚੱਕਣ ਦੀ। ਤੇ ਇੱਕ ਵਾਰੀ ਇੱਕ ਬਾਈ ਕਹਿੰਦਾ ਸੀਗਾ ਕਿ ਬਈ ਆਹ ਰੋੜੇ ਚੱਕ ਦਿਓ, ਸੱਪ ਸਲੋਤੀਆਂ ਵੜ ਕੇ ਬੈਠ ਜਾਂਦੀਆਂ ਨੇਗੀਆਂ। ਤੇ ਖੈਰ ਅੱਜ ਇਹਨਾਂ ਨੂੰ ਚੱਕਣਾ ਤੇ ਇੱਥੇ ਪਾਣੀ ਵਾਲਾ ਹੌਦ ਰੱਖਣਾ। ਤੇ ਜਿਹੜਾ ਆਹ ਪਿਆ ਗਾ ਇੱਧਰ, ਤੇ ਇੱਥੇ ਅੱਜ ਲਾਉਣਾ ਮਿਸਤਰੀ ਆਪਾਂ, ਆਹ ਕੰਧ ਕੱਢਣੀ ਇੱਥੇ ਇੱਕ, ਤੇ ਨਾਲੇ ਆਹ ਫਰਸ਼ ਜਿਹਾ ਲਾਉਣਾ। ਤੇ ਗੱਗੂ ਵਾਲਾ ਮਿਸਤਰੀ ਇੱਧਰ ਆਪਣੇ ਵੱਲ ਆਊਗਾ। ਤੇ ਭਾਈ ਸਾਹਿਬ ਮਿਸਤਰੀ ਹੋਰੇ ਉੱਧਰ ਆ ਰਹੇ ਆ ਤੇ ਸਮਾਂ ਹੋ ਗਿਆ 8:15 ਵਜੇ ਦਾ। ਤੇ 10 ਹੁਣੇ ਹੁਣੇ gym ਦੀ ਡਿਊਟੀ ਲਾ ਕੇ ਵਾਪਸ ਆਏ ਥੋੜ੍ਹਾ ਜਿਹਾ ਸਮਾਂ ਪਹਿਲਾਂ। ਤੇ ਖੈਰ ਤਿਆਰੀ ਸਾਡੀ ਕੋਈ ਨਹੀਂ ਹੋਈ ਤੇ ਮਿਸਤਰੀ ਹੋਰੇ ਭਾਈ ਆ ਗਿਆ ਤੇ ਦਬਾ ਦਬ ਸੀਮੈਂਟ ਤੇ ਬਰੇਤੀ ਲਿਆਉਣਾ ਚੱਕ ਕੇ ਸਾਹਮਣੇ ਹੀ ਸੀਮੈਂਟ ਸਟੋਰ ਤੋਂ ਨੰਬਰਦਾਰਾਂ ਕੋਲੋਂ, ਤੇ ਕਰਦੇ ਆ ਅਗਲੀ ਦਿਨਚਰਿਆ ਸ਼ੁਰੂ। ਤੇ ਖੈਰ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 19 ਪੋਹ, 3 ਜਨਵਰੀ ਸਾਲ 2023 ਤੇ ਸਮਾਂ ਤੁਹਾਨੂੰ ਦੱਸ ਹੀ ਚੁੱਕੇ ਆ ਤੇ ਦਿਨ ਹੈਗੇ ਨੇ ਭਾਈ ਬੁੱਧਵਾਰ ਦੇ ਅੱਜ। ਤੇ ਖੈਰ ਕਰਦੇ ਆ ਦਿਨਚਰਿਆ ਸਾਰੀ ਸ਼ੁਰੂ, ਦਿਖਾਉਂਦੇ ਆ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਵਲੌਗ ਤੁਹਾਨੂੰ ਭਾਈ ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲੀਆਂ 'ਚ ਦਿੰਦੇ ਹਾਂ, ਤਾਂ ਲਾਈਕ ਵੀ ਤੁਸੀਂ ਪਹਿਲੀਆਂ 'ਚ ਕਰ ਦਿਓ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਤੁਹਾਨੂੰ ਦਿਖਾਉਂਦੇ ਰਹਿਣ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਆਰਾਮ ਨਾਲ ਦੇਖ ਸਕਦੇ ਹੋਗੇ। ਸੋ ਦੇਖਿਓ ਫਿਰ ਐਂਡ ਤੱਕ। ਤੇ ਆਹ ਪਰਾਲੀ ਦਾ ਬਣਾਇਆ ਹੋਇਆ ਗੱਦਾ ਆ, ਮੱਝਾਂ ਵਾਸਤੇ ਬਣਾਏ ਸੀਗੇ ਇਹ, ਕਿ ਸਾਡੀਆਂ ਮੱਝਾਂ ਪੱਕੇ 'ਚ ਬਹਿੰਦੀਆਂ ਨਹੀਂ ਆ ਤੇ ਅੰਦਰ ਜਿਵੇਂ ਇੱਟਾਂ ਲੱਗੀਆਂ ਹੋਈਆਂ ਗੀਆਂ, ਤੇ ਜਦੋਂ ਇਹ ਅੰਦਰ ਫਰਸ਼ ਲਾਇਆ ਸੀ, ਉਹ ਖੜ੍ਹੀਆਂ ਹੀ ਰਹਿੰਦੀਆਂ ਸੀਗੀਆਂ। ਹੌਲੀ ਹੌਲੀ ਇਹਨਾਂ ਨੂੰ ਸੁਭਾਅ ਪਿਆ, ਨਹੀਂ ਤਾਂ ਬਾਹਰ ਵੀ ਮੱਝਾਂ ਥੱਲੇ ਇੱਥੇ ਔਖੇ ਸੌਖੇ ਇੱਟਾਂ ਲਾ ਦਿੰਦੇ। ਤੇ ਖੈਰ ਕਈ ਵੀਰ ਪਹਿਲਾਂ ਇੱਕ ਦੋ ਵਾਰੀਆਂ ਇਹ ਵੀ ਕਿਹਾ ਗਾ ਕਿ ਭਾਈ ਵਿਹੜਾ ਪੱਕਾ ਕਰ ਲਓ, ਘਰ ਸਮਾਰ ਲਓ, ਤੇ ਉਹ ਜਿਵੇਂ ਕਹਿੰਦੇ ਹੁੰਦੇ ਆ, ਘਰ ਆਖਿਆ ਨਹੀਂ ਕਰਦਾ, ਭੁੱਲੀ ਨਹੀਂ ਵਿਹਾਰਾਂ ਤੋਂ। ਤੇ ਖੈਰ ਸੁੱਖ ਚਾਹੀਦੇ ਆ, ਪਰਮਾਤਮਾ ਦੀ ਮਿਹਰ ਚਾਹੀਦੀ ਆ, ਸਾਰਾ ਕੁਛ ਹੋ ਜੂਗਾ। ਤੇ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਸਾਥ ਚਾਹੀਦਾ ਗਾ, ਤੇ ਜੁੜੇ ਰਹੋ channel ਦੇ ਨਾਲ। ਤੇ ਬਿੱਲਾ ਸਾਡਾ ਇੱਧਰ, ਹਾਂ ਬਈ ਭੋਲੂ, ਉਰੇ ਆ, ਕਿਵੇਂ ਆ ਪੈਰ ਤੇਰਾ? ਖੜ ਜਾ ਯਾਰ, ਮੈਂ ਤੇਰਾ ਹਾਲ ਚਾਲ ਪੁੱਛਦਾ ਗਾ। ਤੇ ਖੈਰ ਮਿਸਤਰੀ ਉਧਰ ਗੱਗੂ ਕੋਲੇ ਬੈਠ ਕੇ ਉਹ ਗੱਲਾਂ ਬਾਤਾਂ ਕਰਦਾ ਉਹ, ਤੇ ਉਹਨੇ ਕਰਦੇ ਆ ਸ਼ੁਰੂ ਤੇ ਦੇਖਦੇ ਆ ਅੱਜ ਦਾ ਦਿਨ ਕਿਹੋ ਜਿਹਾ ਰਹਿੰਦਾ ਆਪਣਾ। ਵਾਹਿਗੁਰੂ, ਵਾਹਿਗੁਰੂ।
ਬੂਟ ਪਏ ਹੋਵੇਗਾ ਲਫਾਫੇ ਚੜਾ।
ਕੋਈ ਨਾ, ਲਫਾਫੇ ਚੜਾ ਲੈਣਾ ਤੁਹਾਡੇ ਵਾਂਗੂ ਬੂਟਾਂ ਤੇ।
ਪਾਣੀ ਵਾਲਾ ਹੌਦ ਵਿਹਲਾ ਕਰਨ ਦੀ ਪ੍ਰਕਿਰਿਆ ਭਾਈ ਸਾਹਿਬ, ਭਾਈ ਮਨਪ੍ਰੀਤ ਸਿੰਘ ਜੀ ਹੋਰਾਂ ਨੇ ਸ਼ੁਰੂ ਕਰ ਲਈ ਆ। ਤੇ ਰਬੜ ਵਾਲੇ ਟੈਂਕ 'ਚ ਪਾਣੀ ਪਾ ਕੇ ਰੱਖ ਲੈਂਦੇ ਆ, ਕਹਿੰਦਾ ਕੰਮ ਆ ਜਾਊਗਾ। ਤੇ ਕਰ ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੋਟ ਆ ਤੇ ਪਾਣੀ ਵੀ ਇਹਦੇ 'ਚ ਹਾਂ, ਪੌਣਾ ਕੁ ਪਿਆ ਗਾ।
ਪੌਣੇ ਵਾਂਗੂ ਪਿਆ।
ਤੇ 1000 ਲੀਟਰ ਦਾ ਇਹ ਹੌਦ ਆ ਪਾਣੀ ਵਾਲਾ। ਬੱਲੇ ਬੱਲੇ ਬੱਲੇ। ਤੇ ਆਓ ਜੀ ਮਿਸਤਰੀ ਭਾਈ ਸਾਹਿਬ, ਜੀ ਆਇਆਂ ਨੂੰ ਆਪਣੇ ਘਰੇ ਆਉਣ ਤੇ। ਤੇ ਰੋਜ਼ ਖੋਏ ਦੇ ਲਾਂਭੇ ਲਾਂਭੇ ਦਿੰਦੇ ਹੁੰਦੇ ਸੀ, ਤੁਹਾਨੂੰ ਰੋਜ਼ ਖੋਆ ਖਵਾਇਆ ਕਰਾਂਗੇ। ਇੱਕ ਦਿਨ ਲੱਗੇ ਡਿਊਟੀ, ਦੋ ਦਿਨ ਲੱਗੇ ਡਿਊਟੀ, ਜਿੰਨੀ ਵੀ ਡਿਊਟੀ ਲੱਗੇ, ਠੀਕ ਹੈ?
ਹਾਂਜੀ, ਹਾਂਜੀ, ਠੀਕ ਹੈ ਜੀ।
ਲੋਟ ਆ ਸਿਹਤ?
ਡੰਗ ਦੇ ਨਾ ਪੈਟਰੋਲ ਦਾ ਤੈਨੂੰ ਪਤਾ ਹੀ ਹੈ ਕੀ ਹਾਲ ਹੋਇਆ ਪਿਆ ਡੀਜ਼ਲਾਂ ਦਾ, ਟਰੱਕਾਂ ਦਾ, ਵਿਚਾਰਿਆਂ ਦਾ।
ਤੂੰ ਭੱਜ ਕੇ ਆ ਜਾ ਕਰ, ਆ ਖੜਾ ਪਿੰਡ ਯਾਰ, ਨਾਲੇ ਸਿਹਤ ਬਣ ਜਾਇਆ ਕਰੂ।
ਹੈਂ? ਨਾ ਸਿਹਤ ਵੀ ਬਣੀ ਵੀ ਆਪਣੀ।
ਹਾਂ, ਪਹਿਲਾਂ ਮੈਨੂੰ ਇਹ ਦੱਸੋ ਬਈ, ਬੱਜਰੀ ਬਰੇਤੀ, ਆਹ ਆਪਣਾ ਸੀਮੈਂਟ ਤੇ ਬਰੇਤੀ ਕਿੰਨੀ ਕੁ ਲਿਆਵਾਂ, ਆਪਾਂ ਨੂੰ ਸਰ ਜੂਗਾ? ਆਹ ਕੰਧ ਲਾਵਾਂਗੇ।
ਅੱਛਾ, ਇੱਧਰ।
ਲੋਟ ਆ, ਲੋਟ ਆ ਮਿੱਤਰਾ। ਹੈਂ? ਬਹੁਤ ਆ ਕਿਰਾ, ਇੰਨੀ ਕੁ ਲੈ ਜਾਣਾ ਮੈਂ, ਲੋੜ ਪਈ ਤਾਂ ਫੇਰ ਲੈ ਜਾਊਂਗਾ। ਠੀਕ ਹੈ। ਚੈੱਕ ਮਿੱਤਰਾ, ਚਾਰ ਹੋ ਗਏ। ਠੀਕ ਆ ਬਈ। ਉਹ ਹਾਂ ਬਈ ਨੰਬਰਦਾਰਾ, ਲੋਟ ਆ ਸਿਹਤ? ਚੰਗੀ ਗੱਲ ਆ, ਠੀਕ ਆ ਭਰਾ, ਵਧੀਆ। ਵੱਡਾ ਮਿਸ਼ਨ ਤਾਂ ਭਾਈ ਸਾਡਾ ਅੱਜ ਦਾ ਆਹੀ ਸੀ, ਪਾਣੀ ਵਾਲਾ ਟੈਂਕ ਖਾਲੀ ਕਰਕੇ ਇਹਨੂੰ ਪਰੇ ਕਰਨਾ। ਆ ਗਿਆ, ਆ ਗਿਆ। ਓਏ ਆ ਗਿਆ, ਆ ਗਿਆ, ਓਏ ਆ ਗਿਆ ਯਾਰ ਮਿਸਤਰੀ।
ਬਾਹਰ ਹੀ ਕੱਢਣਾ ਆਪਾਂ, ਇੱਥੇ ਕਰ।
ਉਹ ਟੂਟੀ ਜੀ ਹੈਗੀ ਆ ਇਹਦੀ?
ਓਏ, ਟੂਟੀ ਕੋਲ ਕੱਢੀ, ਪਲਾਸ ਨਾਲ ਖੋਲ ਦੇ, ਖੋਲੀ ਹੋਈ, ਖੋਲੀ ਜਾਂਦੀ ਹੈ।
ਉਹ ਕਿਹੜਾ ਲੱਗਦੀ ਕਿਤੇ?
ਉਹ ਵੀ ਘੁਮਾਉਣ ਵੇਲੇ ਤਾਂ ਲੱਗੂਗੀ।
ਖੋਲਦੀ ਹੈ, ਪਲਾਸ ਨਾਲ ਖੋਲੀ ਹੋਈ ਆ।
ਟੂਟੀ ਹੈਗੀ ਆ। ਲਿਆ ਪਲਾਸ ਲਿਆ, ਲਿਆ ਪਲਾਸ ਲਿਆ ਯਾਰ, ਜੇ ਤੋੜ ਦੂੰ ਥੱਲੇ।
ਆਪਾਂ ਥੱਲੇ ਲੱਗਣੇ ਆ ਤੇ ਉਹਨੂੰ।
ਉਹ ਲੱਗੂਗੀ
ਇਹ। ਫਿਰ ਵੀ ਲੱਗੂ, ਇਧਰੋਂ ਹੀ ਮੂੰਹ ਘੁਮਾਇਆ।
ਐ ਜੇ ਟੂਟੀ ਖੋਲ੍ਹਣੀ ਆ, ਫਿਰ ਰੋੜ੍ਹ ਕੇ ਉੱਥੇ ਆ ਜਾਂਗੇ।
ਪੈਰ ਪੂਰ ਨਾ ਦੇਈਂ ਥੱਲੇ।
ਦੂਜੂ ਇੱਧਰ ਕਿੱਧਰ ਘੁਮਾਈ ਨਾ।
ਕਿਹੜੇ ਲੋਟ ਹੋਣਾ?
ਕਿਹੜੇ
ਇੱਧਰ ਯਾਰ ਤੁਸੀਂ
ਕਿਹੜੇ ਲੋਟ ਕਹਿੰਦੇ ਆ?
ਇੱਕ ਨਹੀਂ ਕਰਦੇ ਸਾਰੇ ਯਾਰ।
ਦੋ ਉੱਧਰ ਤੱਕ ਲਾਈ ਤੇ ਦੋ ਉੱਧਰ।
ਹਾਂ, ਫੇਰ ਲਗੀ
ਕਿਹੜੇ ਲੋਟ ਕਹਿੰਦਾ?
ਐਂ ਨੂੰ ਕਰ ਲੋ ਉਧਰੋਂ।
ਐਂ ਘੁਮਾਉਣਾ।
ਐਂ ਲਾਈਓ ਫਿਰ ਗੱਗੂ, ਐਂ ਨੂੰ ਲੱਗ ਚੱਲ। ਚੱਲ
ਮੈਂ ਇਧਰ ਘੁਮਾਈ ਨਾ, ਤੂੰ ਉਧਰ ਘੁਮਾਈ ਨਾ।
ਚੱਲ ਮੈਨੂੰ ਹੱਥਾਂ ਪਾ ਕੇ ਖਰਚਾ ਹੋ ਗਈ।
ਚੱਲ,
ਅੱਗਲੇ ਪਾਸੇ ਹੋ ਗਿਆ, ਟੱਕਣਾ ਪਊਗਾ ਖੁੱਲੇ ਕੁੜੀ ਦੇ।
ਉੱਭ ਗਿਆ।
ਇੱਕ ਮਿੰਟ, ਟੇਢਾ ਕਰ ਲਓ, ਅੱਧ ਵਿਚਾਲੇ ਟੇਢੇ ਕਰ ਲਓ ਮਿਸਤਰੀ। ਖਿੱਚ ਲਾਓ, ਧੱਕਾ ਲਾਓ।
ਹੁਣ ਜਾਊਗਾ।
ਚਲੋ, ਉਹ ਨਹੀਂ ਡਿੱਗਦਾ, ਮੈਂ ਖਿੱਚੀ ਜਾਂਦਾ ਐ ਤਾਂ
ਓਏ ਥੱਲੇ ਹਟ।
ਰੋਡ ਇਧਰੋਂ ਰੋਡ, ਟੂਟੀ ਫੜ ਕੇ ਰੋਡ ਤੇ।
ਕਿੱਥੇ ਐ ਰੋਡ ਹੋਣਾ। ਟੂਟੀ ਨਾ ਫੜੀ ਬਾਈ। ਚੱਲ ਥੋੜਾ ਜਿਹਾ ਚੱਕੀ, ਥੋੜਾ ਚੱਕ ਲੈ।
ਉਹ ਥੱਲੇ ਉਹ ਹੈ,
ਬਹੁਤ ਦੂਰ ਆ ਉਹ ਕੀ ਹੈ?
ਕੋਈ ਨਾ, ਬਹੁਤ ਦੂਰ ਹੈਗਾ।
ਥੱਲੇ ਉਹ ਹੈ, ਕਿੱਲਾ ਹੈ, ਕਿੱਲਾ ਹੈ।
ਚੱਲ ਚੱਲ, ਜਾਣ ਦੇ ਕੋਈ ਨਾ।
ਚੱਲ ਚੱਲ।
ਚੱਲ ਚੱਲ ਚੱਲ, ਲੰਘ ਗਿਆ।
ਕਿੱਲਾ ਹੈਗਾ, ਕਿੱਲਾ। ਖਿੱਚ ਕੇ ਰੱਖੀ ਮਿਸਤਰੀ ਮਾੜਾ।
ਉਹ ਟੂਟੀ ਦਾ ਹਟ ਯਾਰ।
ਚੱਲ ਖਿੱਚ।
ਜਿਹੜਾ
ਧਰ ਲੋ, ਧਰ ਲੋ।
ਹੋਰ ਕਹਿਤਾ ਲਗ ਕੋਈ ਨਹੀਂ ਕਰਨਾ ਹੁੰਦਾ ਯਾਰ ਕਿ ਧੱਕਾ ਲਾਏ, ਬਾਹਰ ਧੱਕਾ ਕਰੇ ਕੋਈ ਟੁੱਟੀ ਟੁੱਟ ਜਾਂਦੀ ਹੈ।
ਆ ਫਾਸਟ ਵੇਲੇ ਤੇ ਕਰਦੇ ਥੋੜਾ ਜਿਹਾ।
ਚੱਲ ਪਿਆ ਰਹਿਣ ਦੇ, ਕਰਾਂ ਬਾਅਦ ਚ ਕਰ ਦਿੰਦੇ।
ਉਹ ਚੁੱਕੋ ਸਮਾਨ ਆਪੋ।
ਚਲੋ ਚੈੱਕ ਵੀ ਪਹਿਲਾ ਮਿਸ਼ਨ ਸਕਸੈਸਫੁਲ। ਗੱਗੂ, ਸਤਿ ਸ੍ਰੀ ਅਕਾਲ ਨਹੀਂ ਬੁਲਾਈ ਤੂੰ,
ਓਏ ਸਤਿ ਸ਼੍ਰੀ ਅਕਾਲ ਦਾ
ਬੁਲਾਉਂਦੇ ਰਹਿਣੇ ਕਹਿੰਦਾ।
ਨਾ ਠੀਕ ਆ ਫਿਰ।
ਕੰਮ ਕਰਦੇ ਰੱਖਿਆ ਕਰੋ।
ਠੀਕ ਹੈ ਜੀ ਸਰ, ਅੱਜ ਕੰਮ ਨਹੀਂ ਧਿਆਨ ਰੱਖਾਂਗੇ ਭਾਈ। ਗੱਗੂ ਨੇ ਆਖਿਆਗਾ ਫੋਕਸ ਮੋਡ ਔਨ ਕੰਮ ਤੇ।
ਪਹਿਲੀ ਵਾਰ ਪਹਿਲੀ ਵਾਰ ਰੱਖਿਆ ਨਾ।
ਹਾਂ, ਪਹਿਲੀ ਵਾਰੀ।
ਆਹ ਬਾਈ ਦਾ ਘਰ ਹੈ, ਬਾਈ ਦਾ ਘਰ ਹੈ।
ਹਾਂ, ਕਾਹਦਾ ਘਰ ਆ?
ਗੱਡੀ ਕਿਹੜੀ ਇਹਦੇ ਕੋਲ?
ਵੈਗਨਰ ਨੋਟਾ।
ਘਰ ਮੈਂ ਕਹਿੰਦਾ ਮੈਂ ਕਹਿੰਦਾ
ਸਤਨਾਮ ਸ਼੍ਰੀ ਵਾਹਿਗੁਰੂ। ਲੈ ਕੇ ਬਾਬੇ ਦਾ ਨਾਂ ਕੰਮ ਕਰਤਾ ਸ਼ੁਰੂ। ਮਿਸਤਰੀ ਮੱਥਾ ਟੇਕੇ ਨਹੀਂ, ਮੱਥਾ ਟੇਕੇ ਨਹੀਂ।
ਹਾਂ।
ਹਾਂ ਗਏ ਤੇ ਗੱਗੂ ਕਾ ਖੁਦ ਹੀ ਦੇਖਦੇ ਕਹਿੰਦੇ ਹੈਗੇ
ਹਾਂ, ਪੇ ਦੋ ਖੋਏ ਦੇ ਪੀਨੇ ਵਾਲੇ ਮੱਥੇ ਤੇ ਮੱਥਾ ਮਿੱਠਾ, ਉਹ ਮਿੱਠਾ ਹੀ ਹੁੰਦਾ।
ਨਾ ਕਦੇ ਕੰਮ ਮਤਲਬ ਉਹਦੀ ਮੱਥਾ ਟੇਕਦੇ ਕਹਿੰਦੇ ਪਹਿਲੇ ਦਿਨ ਹੀ।
ਲੋੜਾ। ਮੱਝਾਂ ਗਾਵਾਂ ਦੇ ਵੱਜਦੇ ਹੋਏ ਅਲਾਰਮਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਇਹਨਾਂ ਨੂੰ ਭਾਈ ਲੇਟੀ ਧਰਨ ਤੇ ਮਜਬੂਰ ਹੋ ਗਏ ਅਸੀਂ। ਤੇ ਮਿਸਤਰੀ ਕਹਿੰਦਾ ਭਾਈ ਇਹ ਕਾਹਤੋਂ ਕੰਨ ਖਾਈ ਜਾਂਦੇ ਆ? ਮੈਂ ਕਿਹਾ ਐਸ ਗੱਲੋਂ ਖਾਈ ਜਾਂਦੇ ਆ ਮਿਸਤਰੀ ਕੰਨ ਬਾਈ।
ਸੁਭਾਅ ਪਾਇਆ ਨਾ, ਸੁਭਾਅ ਨਹੀਂ ਪਾਉਣਾ ਚਾਹੀਦਾ।
ਸੁਆਹ ਨਹੀਂ ਬਈ, ਖਰਾਕ ਆ ਖਰਾਕ। ਗੱਗੂ ਸਮਝਾ ਨਾ ਮਾੜਾ ਜਿਹਾ ਕੁਛ,
ਖਰਾਕ ਖਰਾਕ ਹੀ ਗੁਰੂ ਜੀ ਮੇਰੇ ਵਰਗਾ ਲੈ ਗਿਆ ਤੇ ਕੰਨ ਨਹੀਂ ਖਾਦੇ ਜਵਾਕਾਂ ਦੇ।
ਇੰਨੀ ਖਰਾਬ
ਇਹ ਵਰਗਾ ਪਸ਼ੂਆਂ ਪਾਣੇ
ਦੱਸ ਕੇ ਤੋਰਾਂਗੇ ਭਾਈ। ਲੇਟੀ ਖਾਂਦੀ ਆ, ਲੇਟੀ ਲੇਟੀ ਫੀਡ।
ਤੜਕੀ ਹੋਇਆ ਕਰੋ ਉਹਨਾਂ ਨੂੰ।
ਲੈ ਕੀ ਕਰੂ ਜੇ ਮਾੜਾ ਜਿਹਾ ਫੋਨ ਪਸ਼ੂ ਫੇਰ ਹੀ ਖਾਊ।
ਕੀ ਕਰਦਾ ਫੱਤੇ ਜਾਏਗਾ ਮੋਟਰਸਾਈਕਲ ਤੇ?
ਹਾਂ ਤੁਰ ਪੇ ਬਾਗਿਆ ਆਵਾ ਸੁਣੀ ਤੇਰਾ ਦਾ 5:30 ਪਹੁੰਚੇ ਹੋਏ ਨੇ।
ਇੱਟਾਂ ਤਾਂ ਨਹੀਂ ਮੁੱਕਣ ਦਿੰਦਾ ਗੱਗੂ ਆਪਣੇ ਕੋਲੇ।
ਨਾ ਜੀ ਨਾ, ਇੱਟਾਂ ਕਿੱਥੇ ਮੁੱਕਣ ਦਿੰਦਾ। ਹਾਈ ਫਾਈ ਮਿਸਤਰੀ ਉਹ ਬੰਦਾ ਇਹ। ਹਾਂ, ਨਾ ਨਹੀਂ।
ਨਾਟ ਕਰਾਂ।
ਹਾਂ, ਨਾਟ ਕਰਾਂ। ਪਰ ਨਾਟ ਕਰਾਂ ਇਹ ਮਨ ਹੁੰਦਾ, ਖਰਚਾ ਘੱਟ ਆਉਂਦਾ। ਤੇ 800 ਜਾਣਾ।
ਲੋਟ।
ਮਸਾਲਾ ਕਰੋ ਵੀਰੇ।
ਠੀਕ ਹੈ ਜੀ, ਸਬਜ਼ੀ। ਲੋਟ ਲੋਟ, ਤੈਨੂੰ ਨਹੀਂ ਕੁਛ ਕਹਿੰਦਾ। 5 ਕਿੱਲੀ ਬਰੇਤੀ ਪਾ ਲਈ ਮਿਸਤਰੀਆ ਨਵੀਂ, ਪੰਜ ਆਪਦੀ ਬਰੇਤੀ ਪਾਵਾਂਗੇ ਹੁਣ, ਜਿਹੜੀ ਆਪਦੇ ਬਾਰ ਕੇ ਪਈ ਹੈਗੀ।
ਜਿਹੜੀ ਟਰਾਲੀ ਲਿਆਂਦੀ ਹੈ।
ਜਿਹੜੀ ਟਰਾਲੀ 300 ਦੀ ਘੱਗਰ ਦਰਿਆ ਤੋਂ ਭਰ ਕੇ ਲਿਆਂਦੀ ਸੀ। ਨੁਕਸਾਨ ਨਹੀਂ ਬਾਈ, ਜਾਣ ਕੇ ਲਿਆਂਦੀ ਆ ਇਹ ਬਰੇਤੀ ਅਸੀਂ ਰਲਾ ਕੇ।
660 ਰੁਪਏ ਦੇ ਲਾਏ ਤੇ ਉਹ ਕੋਈ ਵੀ ਦਿਸਦੀ ਨਹੀਂ ਸੀ।
ਓਏ ਮਿਕਸ ਕਰਕੇ ਲਾਉਣੀ ਹੈਗੀ। ਗੱਗੂ ਯਾਰ, ਤੈਨੂੰ ਹੀ ਪਤਾ ਯਾਰ, ਰਜਾਈ ਚੋਂ ਨਿਕਲ ਕੇ ਆ ਗਿਆ ਯਾਰ ਗੱਗੂ ਯਾਰ। ਲੈ ਕਮਾਲ ਕਰ ਲੋ ਗੱਲ ਭਾਈ। ਮਿਸਤਰੀ ਕਹਿੰਦਾ ਤੁਹਾਨੂੰ ਬਰੇਤੀ ਨਹੀਂ ਦਿਸੀ ਬਾਰ ਕੇ ਪਈ ਆਪਦੇ। ਜਿਹਨੇ ਟਰਾਲੀ ਲਿਆ ਕੇ ਇੱਥੇ ਰੱਖੀ ਆਪ, ਉਹਨੂੰ ਬਰੇਤੀ ਨਹੀਂ ਦਿਸੀ। ਕਹਿੰਦੀ ਤਾਇਆ ਮਿਸਤਰੀ ਕਹਿੰਦਾ ਤੁਹਾਨੂੰ ਆਹ ਬਰੇਤੀ ਦਿਸੀ ਨਹੀਂ। ਮੈਂ ਕਿਹਾ ਜਿਨ੍ਹਾਂ ਨੇ ਬਾਰ ਕੇ ਲਿਆ ਕੇ ਰੱਖੀ ਉਹਨਾਂ ਨੂੰ ਦੀਂਹਦੀ ਨਹੀਂ ਕਿ, ਹਨਾ? ਠੀਕ ਆ ਤਾਇਆ, ਲੋਟ ਆ। ਤੇ ਉਹ ਭਾਈ, ਹਾਂ, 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 ਮਿਸਤਰੀ ਕਹਿੰਦਾ ਭਾਈ ਮਿਕਸ ਕਰਕੇ ਲਾਵਾਂਗੇ। ਤੇ ਪਹਿਲਾਂ ਵੀ ਇਹ ਲਾਈ ਸੀਗੀ ਥੋੜੇ ਬਰੇਤੀ ਦੇ ਵੀ ਠੀਕ ਆ, ਥੋੜੀ ਜਿਹੀ ਬਰੀਕ ਵੱਧ ਹੈਗੀ। ਤੇ ਪੰਜ ਬੱਠਲ ਇਹਦੇ, ਪੰਜ ਉਹਦੇ, ਮੋਟੀ ਬਰੇਤੀ ਦੇ ਬਸ ਮਿਕਸ ਜਿਹਾ ਕਰਕੇ ਚੱਲ ਜਾਂਦੀ ਹੈ ਕੰਮ। ਤੇ ਇਹ ਲਿਆਂਦੀ ਸੀ ਘੱਗਰ ਤੋਂ, ਤੇ ਆਹ ਹੜ੍ਹਾਂ ਜਿਹਿਆਂ ਤੋਂ ਬਾਅਦ ਜਦੋਂ ਕੱਢੀ ਸੀ ਉੱਥੋਂ ਰੇਤਾ ਭਰਦੇ ਹੁੰਦੇ ਸੀਗੇ, 300 ਰੁਪਏ ਚ ਟਰਾਲੀ ਭਰ ਲਿਆਏ ਸੀਗੇ। ਲੱਗ ਗਿਆ ਕਦੀ, ਜਿੱਤ ਗਿਆ ਮਿਸਤਰੀਆ। ਆਹ ਰਾਤ ਆ ਤੇਰਾ 911। ਤਾਜ, ਨਾਨਕੀ ਨਾ ਜਾ ਤੇ ਮਾਮਾ ਤੇਰਾ ਸਕੂਲ ਛੱਡ ਕੇ ਆਇਆ ਕਰੂਗਾ।
ਹਾਂ, ਮੈਂ ਸਕੂਲ ਛੱਡ ਕੇ ਆਇਆ ਕਰੂੰ ਉਹਨੂੰ।
ਜੈ ਹਿੰਦ ਜੀ।
ਜੈ ਹਿੰਦ ਜੀ।
ਲੋਟ ਹੋ? ਮਸ਼ੀਨਾਂ ਮਸ਼ੂਨਾਂ ਸਾਰਾ ਕੁਝ ਹੀ ਬਦਲੀ ਹੋਈ ਹੁੰਦੀ ਜਿਵੇਂ ਵਿੱਚ ਹੀ। ਸਹਿਜ ਬੱਸ ਕਰ ਹੁਣ, ਸਾਰਾ ਸਮਾਨ ਹੀ ਲੈ ਗਏ ਜਿਸ ਤਰ੍ਹਾਂ। ਹੈਂ? ਆਪਾਂ ਨਹੀਂ ਜਾਂਦੇ ਤਾਜ ਯਾਰ, ਆਪਾਂ ਗੱਗੂ ਕੇ ਘਰੇ ਖੇਡਿਆ ਕਰਾਂਗੇ।
ਸਕੂਲ ਛੱਡ ਆਇਆ ਕਰੂੰ ਤਾਜ ਨੂੰ ਤਾਂ ਉੱਥੋਂ, ਸਿੱਧੀ ਵੈਨ।
ਇਹਦਾ ਤਾਂ ਸਕੂਲ
ਵਾਲੀ ਉਸੇ ਚੜ੍ਹਾ ਦਿਆ ਕਰੂੰ।
ਨਾ ਕਦੇ, ਮੈਂ ਤਾਂ ਜਾਂਦਾ ਹੀ ਨਹੀਂ, ਮੈਂ ਤਾਂ ਇੱਥੇ ਹੀ ਰਹਿ ਪੂੰ ਫਿਰ। ਨਾਨਕੀ ਨਹੀਂ ਜਾਂਦਾ ਕਦੇ, ਮੈਂ ਤਾਂ ਇੱਥੇ ਹੀ ਰਹਿ ਪੂੰਗਾ।
ਜਾਂਦਾ ਨਹੀਂ ਨਾਨਕੀ?
ਨਾ, ਚਾਚੇ ਹੋਰਾਂ ਕੋਲ ਖੇਡੂੰ ਕਦੇ। ਚਾਚੇ ਹੋਰਾਂ ਕੋਲ ਖੇਡੂੰ ਕਦੇ।
ਟੋਪੀ ਤੇਰੀ, ਟੋਪੀ ਕਿੱਥੇ ਆ?
ਕਾਂ ਲੈ ਗਿਆ ਕਿਤੇ।
ਕਿਹਨੇ ਲਾਤੀ?
ਕਾਂ ਲੈ ਗਿਆ ਕਿਤੇ, ਗੱਪ ਮਾਰਦੇ।
ਕਿਹਨੇ ਲਾਤੀ?
ਹਾਂ, ਕੋਈ ਨਹੀਂ, ਖੜੇ ਆ ਉਹਨੇ।
ਲੈ ਲੈ ਟੋਪੀ।
ਹਜੇ ਤਾਂ ਸਾਡਾ ਸਮਾਨ ਹੀ ਟਿਕਿਆ।
ਇੱਥੇ ਨਹੀਂ ਆਉਣਾ।
ਇਹ ਤਾਂ ਹੁਣ ਤਾਂ ਇਹ ਸਤਿ ਸ੍ਰੀ ਅਕਾਲ ਬੁਲਾ ਦੂ ਟੋਪੀ ਲੈਣ ਸਾਰੀ ਸਾਰਿਆਂ ਨੂੰ।
ਠੀਕ ਆ ਜੂਗਾ।
ਇਹ ਬੁਲਾਊਗਾ ਹੁਣ।
ਉਹ ਫਿਰ ਬੰਦ ਨਹੀਂ ਹੋਣਾ।
ਮੈਨੂੰ ਪਤਾ ਹੀ ਆ ਇਹ।
ਹਾਂ, ਇੱਧਰ ਧਰ ਦੇ।
ਕੁਆਂਟੀ ਵਾਲੀ ਸੋਹਣੀ ਤੇਰੀ ਤਾਂ ਓਏ।
ਥੱਲੇ ਜਾਊਗੀ।
ਹੈਂ, ਕਿੱਥੋਂ ਲਿਆਇਆ ਸੀ?
ਕਿਹੜੀ ਆਚੀ?
ਪੈਂਟੀ ਵਾਲੀ ਸੋਹਣੀ, ਕਿੱਥੋਂ ਲਿਆਇਆ ਸੀ ਪੈਂਟ? ਮੈਨੂੰ ਦਵਾ ਲਿਆਏਗਾ ਇਹ? ਟਾਟਾ ਸਹਿਜ।
ਬੋਲ।
ਇੱਟ ਚੱਕ, ਸੁਸਤੀ ਪਾਈ ਨਾ ਖੜਾ। ਚਾਹ ਵਾਲਾ ਜੱਗ ਤਾਂ ਭਰਿਆ ਹੀ ਪਿਆ ਤੜਕੇ ਦਾ। ਉਹ ਬੱਲੇ ਬੱਲੇ ਗੱਗੂ, ਤੈਨੂੰ ਆਏ ਸੀ ਮੈਂ ਦੇਖੀ ਇਕੱਲੇ ਹੀ ਤਕੜਾ ਦੇਖੀ ਇੱਧਰ। ਹੈਲੋ, ਮੈਂ ਵੀ ਤੋੜਤਾ ਕੰਘਾ ਤੇਰੇ ਨਾਲ ਹੀ।
ਮੇਰਾ ਕੰਘਾ ਜਾ ਕੇ ਦੇਖ, ਤੇਰੇ ਨਾਲੋਂ ਚੰਗਾ ਹੈ ਕੰਘਾ।
ਉਹ ਉਹਦੇ ਐਡੇ ਐਡੇ ਕੀੜੇ ਦੀਆਂ ਜੜ੍ਹਾਂ ਹੀ ਲਵਾ ਲਿਆ ਐਡੇ ਐਡੇ ਕਿ ਉਹਦੇ ਮਿਸਤਰੀਆ, ਤੇ ਉਹ ਗੋਬਦਾ ਹੀ ਨਹੀਂਗਾ। ਛੁਰੀਆਂ ਲਵਾ ਲਿਆ ਉਹਦੇ ਮਿਸਤਰੀਆ 4000 ਇੰਚੀ, ਉਹ ਕਿਉਂ ਪੱਟਦੀਆਂ ਨੇ ਨੀਰਾ? ਨੀਰਾ ਤਾਂ ਭਾਈ ਸਾਡਾ ਕੰਘਾ ਪੱਟਦਾ। ਉਹ ਬੱਲੇ ਬੱਲੇ ਬੱਲੇ, ਕਿਵੇਂ ਹਟ ਗਈ ਡਿਊਟੀ? ਇੱਟੋ ਇੱਟੀ ਹੋਇਆ ਪਿਆ ਕੰਮ ਬਈ। ਬੱਲੇ ਬੱਲੇ, ਧੱਕਾ ਲਾ ਦੇਣਾ ਮੰਮੀ। ਥਾਂ ਗਿੱਲਾ ਹੋ ਰਿਹਾ ਅੱਜ ਤਾਂ। ਹੌਲੀ ਹੌਲੀ ਚੱਲ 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 ਚੱਲ। ਖਵਾਉਣੇ ਖਵਾਉਣੇ ਖਵਾਉਣੇ, 2 ਮਿੰਟ ਰੁਕ, ਬੜਾ ਹੀ ਲੇਟ ਹੋਏ ਹੈਗੇ। ਕੱਢ ਲੈ ਕੱਛਾਂ ਚੋਂ ਹੱਥ, ਮਾਰਨਾ ਮਿਸਤਰੀ ਤੋਂ ਡੇਲੀ ਜੇ। ਆ ਖੜਾ ਥੱਲੇ, ਕਰਦੇ ਆ ਪਾਪਾ। ਵੋਟਾਂ ਵਿੱਚ ਖੜ ਜਾ, ਜਿੱਤ ਜਾਏਂਗੀ। ਗੱਗੂ ਵੀ ਜਿੱਤ ਗਿਆ ਵੋਟਾਂ 'ਚ ਮਿਸਤਰੀ, ਹਨਾ ਗੱਗੂ?
ਤੁਹਾਡੇ ਪਿੰਡ ਦੇ ਅੱਡੇ ਕਹਿੰਦੇ।
ਬੱਲੇ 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 ਕਰਾਤੀ ਮਿਸਤਰੀ ਨੇ। ਤੇ ਇੱਧਰ ਬਣਾਤਾ ਭਾਈ ਹੌਦ ਰੱਖਣ ਦਾ ਆਹ ਸਿਸਟਮ ਜਿਹਾ, ਗੋਲ ਘਤੇਰਾ ਜਿਹਾ। ਤੇ ਇੱਧਰ ਭਾਈ ਸਾਹਿਬ ਮਿਸਤਰੀ ਹੋਰੇ ਲੜੋ ਭੀਂਗ ਹੋਏ ਪਏ ਨੇ ਫਰਸ਼ ਲਾਉਣ ਵਾਸਤੇ। ਖੈਰ ਲੰਬਰ ਬੰਦਾ ਘੈਂਟ ਆ ਮਿਸਤਰੀ। ਪਹਿਲੇ ਦਿਨ ਤਾਂ ਐਂ ਜੇ ਲੱਗਿਆ ਸੀਗਾ ਚੱਕਰ ਘੱਟ ਹੀ ਮਿਲਦੇ ਹੈਗੇ, ਤੇ ਫਿਰ ਮਿਸਤਰੀ ਨੇ ਪਤਾ ਨਹੀਂ ਗਰਾਰੀ ਬਦਲਾ ਲਿਆਂਦੀ ਮੈਨੂੰ ਲੱਗਦਾ ਸ਼ਾਇਦ, ਤੇ ਹੁਣ ਚੱਕਰ ਥੋੜ੍ਹੇ ਜਿਹੇ ਠੀਕ ਨੇਗੇ, ਹੈ ਨਾ ਮਿਸਤਰੀ? ਲੋਟ ਹੈ ਨਾ?
ਠੰਡ ਕਰਕੇ ਬਦਲਣੇ ਪੈਂਦੇ
ਠੰਡ ਕਰਕੇ ਕਹਿੰਦਾ ਗਰਾਰੀ ਬਦਲਣੀ ਪੈਂਦੀ ਹੈ, ਦੇਖੀ ਕਿਤੇ ਟੁੱਟਣ ਚ ਵੱਜੇ ਆ ਕਿੱਲਾ ਜਿਹਾ।
ਵੱਡੀ ਗਰਾਰੀ ਪਵਾਈ ਹੈ ਨਾ, ਵੱਡੀ ਗਰਾਰੀ ਚੱਕਰ ਥੋੜੇ ਬਣਾਉਂਦੇ ਕਿ ਛੋਟੀ ਬਾਤ
ਹਾਂਜੀ ਹਾਂਜੀ, ਯੈਸ ਸਰ। ਹਾਂ, ਤੇ ਕੰਮ ਛੁੱਟੀ ਦੇ ਵੱਲ ਨੂੰ ਆ ਹੌਲੀ ਹੌਲੀ, ਤੇ ਕੱਲ ਦਾ ਪ੍ਰੋਗਰਾਮ ਰੈਡੀ ਹੋਈ ਜਾਂਦਾ ਤੇ ਲੈਵਲ ਸ਼ਵਲ ਕਰ ਲਿਆ
ਤੇ ਪਾਣੀ ਪਤਾ ਨਹੀਂ ਕਿਹੜਾ ਜਾਊ, ਪਾਣੀ ਪਤਾ ਨਹੀਂ ਕਿਹੜਾ ਜਾਊ।
ਹੈ। ਪਾਣੀ ਦਾ ਪਤਾ ਨਹੀਂ ਕਹਿੰਦਾ ਕਿਹੜੇ ਪਾਸੇ ਜਾਊਗਾ, ਤੇ ਫਿਰ ਮਿਸਤਰੀ ਕਰਦਾ ਹੋਇਆ ਝੇਡਾਂ। ਤੇ ਆਹ ਸਾਡੀ ਪਾਈਪ ਜੀ ਇਹ ਉਂ ਹੀ ਲਾਈ ਹੋਈ ਆ ਜੀ, ਉਂ ਹੀ ਰੱਖਤੀ ਸੀ ਥੱਲੇ ਜਦੋਂ ਉਹ ਲਾਇਆ ਸੀ, ਗਿੱਲਾ ਸਿੱਲਾ ਸੀਗਾ ਕੰਮ। ਤੇ ਦੇਖਦੇ ਆ ਬਾਅਦ ਚ ਚੱਕ ਦਿਆਂਗੇ ਇਹਨੂੰ।
ਡਰ ਸੀ ਤੇ ਮਨ ਤੇ ਡਰ ਸੀ ਨਾ ਦਿਮਾਗ 'ਚ।
ਹੈਂ ਹਾਂਜੀ, ਹੌਲੀ ਹੌਲੀ ਚੱਕਦੇ ਹਾਂ। ਹਾਂ ਮੰਮੀ ਧੋਣਾ ਕੋਈ ਨਾ, ਠੀਕ ਹੈ ਜੀ। ਤੇ ਅੱਜ ਬਲੌਗ ਹੋਰੇ ਭਾਈ ਥੋੜੇ ਜਿਹੇ ਘੱਟ ਹੀ ਬਣਾਏ, ਇੱਕ ਠੰਡ ਸੀ ਤੇ ਇੱਕ ਮਨਪ੍ਰੀਤ ਚਲਿਆ ਗਿਆ ਸੀਗਾ ਭੱਠੇ ਦੇ ਇੱਟਾਂ ਉੱਟਾਂ ਲੈਣ, ਤੇ ਗੱਗੂ ਕਦੇ ਇੱਧਰ ਕਦੇ ਉੱਧਰ ਮੈਂ ਜਾ ਕੇ ਆਉਣਾ, ਇੱਕ ਨੀਰਾ ਪਾ ਕੇ ਆਉਣਾ।
ਉਹ ਐਸ਼ ਤੇ
ਹਾਂ, ਤੇ ਫਿਰ ਥੋੜਾ ਜਿਹਾ ਦੱਬ ਚ ਕੰਮ ਰਿਹਾ, ਤਾਂ ਕਰਕੇ ਫਿਰ ਟੈਲੀਫੋਨ ਹੋਰੇ ਕੱਢੇ ਨਹੀਂ ਜੇਬ ਵਿੱਚੋਂ।
ਫੋਨ ਨਹੀਂ ਮੋਬਾਈਲ
ਇੱਥੇ ਸੀ ਮੰਮੀ, ਆਹ ਉਹਦੇ ਪਰਲੇ ਪਾਸੇ ਆ ਰਬੜ ਦੇ ਢੋਲ ਕੋਲੇ ਉਹ ਪਏ ਆ ਨਾ ਗੱਟੇ ਤੇ ਰੱਸੀਆਂ ਹੀ ਉਹਦੇ ਵਿੱਚ ਆ। ਹਾਂ ਹਾਂ, ਲੀਰ ਜੀ ਵਾਲਾ।
ਚਾਪੀ ਦੀ ਚਾਹ ਬਈ ਰਾਦਾ ਉਹ ਭਾਂਡੇ ਭਾਂਡੇ
ਪੀ ਲਾ, ਹੋਰ ਪੀ ਲਾ, ਕੋਈ ਨਾ, ਹੋਰ ਪੀ ਲਾ ਬਈ ਯਾਰ, ਹੋਰ ਪੀ ਲਾ। ਲੋੜਾ ਲੋੜਾ ਕੱਢ ਦੇ ਝੰਡੇ ਸੂਤਾ। ਤੇ ਸਮਾਂ ਹੋ ਗਿਆ ਭਾਈ 7:30 ਵਜੇ ਦਾ, ਤੇ gym ਦੀ ਡਿਊਟੀ ਵੀ ਆਪਣੇ ਐਂਡ ਵਾਲੇ ਪੜਾਅ ਤੇ ਆ। ਤੇ ਨਹਾ ਧੋ ਕੇ 10 ਟਾਈਮ ਨਾਲ ਹੀ gym ਦੀ ਡਿਊਟੀ ਤੇ ਪਹੁੰਚ ਗਏ ਸੀਗੇ। ਤੇ ਫਿਲਹਾਲ ਬਸ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਆ। ਕੱਲ੍ਹ ਵਾਲੀ ਬਾਤ ਦੀ ਗੱਲ ਆਪਾਂ ਕੱਲ੍ਹ ਨੂੰ ਕਰਾਂਗੇ। ਤੇ ਉਮੀਦ ਕਰਦੇ ਹਾਂ ਅੱਜ ਦਾ ਬਲੌਗ ਵਧੀਆ ਲੱਗਿਆ ਹੋਊ। ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਇਸੇ ਤਰ੍ਹਾਂ ਤੁਹਾਨੂੰ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਮਿਲਦੇ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।